ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ। ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਇੱਕ ਡਿਵੈਲਪਮੈਂਟ ਦਾ ਕੰਮ ਹੋ ਰਿਹਾ। ਡਿਵੈਲਪਮੈਂਟ ਕੰਮ ਹਜ਼ਾਰਾਂ ਹੋ ਰਹੇ ਨੇ, ਪਰ ਜਿਹੜਾ ਤੁਹਾਨੂੰ ਅਸੀਂ ਕੰਮ ਦਿਖਾਉਣ ਜਾ ਰਹੇ ਹਾਂ, ਤੁਸੀਂ ਅਗਰ ਦੇਖੋਗੇ ਤਾਂ ਇੱਕ ਜਿਹੜਾ ਇੱਥੇ ਆ, ਉਹ ਬਿਜਲੀ ਦਾ ਜਿਹੜਾ ਕੰਪਲੈਕਸ ਤਿਆਰ ਹੋ ਰਿਹਾ ਵਾ, ਜਿਹੜਾ ਪ੍ਰੇਮ ਨਗਰ ਰੋਡ ਦੇ ਉੱਪਰ ਆ, ਉਹ ਇੱਕ ਪ੍ਰੋਜੈਕਟ ਲੱਗ ਰਿਹਾ, ਜਿਹੜਾ ਬਿਜਲੀ ਜਿਹੜਾ ਘਰ ਸੀ ਉਹ ਵੱਡਾ ਬਣਾਇਆ ਜਾ ਰਿਹਾ। ਹੈਰਾਨੀ ਦੀ ਗੱਲ ਇਹ ਕਿ ਉਹਦੇ ਚਾਰ ਚੁਫੇਰੇ ਇੱਕ ਦੀਵਾਰ ਬਣਾਈ ਜਾ ਰਹੀ ਹੈ, ਜਿਹਦੇ ਚ ਕੀ ਜਿਹੜੀਆਂ ਇੱਟਾਂ ਨੇ ਉਹ ਪੁਰਾਣੀਆਂ ਵਰਤੀਆਂ ਜਾ ਰਹੀਆਂ ਨੇ। ਚਲੋ ਠੀਕ ਹੈ, ਮਤਲਬ ਹੋ ਸਕਦਾ ਕਿ ਇਹਨਾਂ 'ਚ 60% ਜਿਹੜੀਆਂ ਇੱਟਾਂ ਨੇ ਉਹ ਵਰਤ ਸਕਦੇ ਨੇ, ਪਰ ਜਿਹੜੇ ਰੋੜੇ ਨੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇਹਦੇ ਵਿੱਚ ਵੀ ਜਿਹੜੀ ਚਾਰ ਦੀਵਾਰੀ, ਅਸੀਂ ਤੁਹਾਨੂੰ ਇੱਕ ਵੀਡੀਓ ਉਹ ਵੀ ਦਿਖਾਵਾਂਗੇ ਜਿਹੜੀ ਰੋੜਿਆਂ ਦੀ ਬੜੀ ਵਰਤੋਂ ਹੋਈ ਆ। ਹੁਣ ਆਹ ਜਿਹੜੀ ਇੱਟ ਆ, ਇਹ ਸਾਰੀ ਜਿਹੜੀ ਆ ਇੱਕਦਮ ਟੁੱਟੀ ਪਈ ਆ, ਮਤਲਬ ਉਹ ਵੀ ਇੱਟਾਂ ਜਿਹੜੀਆਂ ਵਰਤੀਆਂ ਗਈਆਂ ਨੇ, ਜਿਹੜੀਆਂ ਕਿਸੇ ਪਾਸਿਓਂ ਪੂਰੀਆਂ ਵੀ ਨਹੀਂ ਸੀ। ਤੁਸੀਂ ਆਹ ਦੇਖੋਗੇ ਇਦਾਂ ਦੀਆਂ ਹਜ਼ਾਰਾਂ ਇੱਟਾਂ, ਮਤਲਬ ਇੱਕ ਇੱਟ ਨਹੀਂ ਆ, ਹਜ਼ਾਰਾਂ ਇੱਟਾਂ ਜਿਹੜੀਆਂ ਉਹਦੇ ਵਿੱਚ ਵਰਤੀਆਂ ਗਈਆਂ ਨੇ। ਕਾਰਨ ਇਹ ਹੈ ਕਿ ਇਮਾਨਦਾਰ ਸਰਕਾਰ ਸੀ, ਪਰ ਜਿਹੜੇ ਇੱਥੋਂ ਦੇ ਕੰਮ ਕਰਨ ਵਾਲੇ ਬੰਦੇ ਨੇ ਉਹ ਅਜੇ ਵੀ ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਅੱਗੇ ਜਿਹੜਾ ਵਾ ਉਹ ਘੋਲਿਆ ਜਾਂਦਾ ਸੀ। ਕੀ ਇਸ ਦੀਵਾਰ ਦੀ ਜਿਹੜੀ ਉਹ ਬੁਨਿਆਦ ਰਹੇਗੀ? ਕਿਉਂਕਿ ਇਹਦੇ ਵਿੱਚ ਜਿਹੜੀ ਤੁਸੀਂ ਦੇਖੋਗੇ ਕਿ ਕੋਈ ਵੀ ਨਵੀਂ ਇੱਟ ਦੀ ਕਿਤੇ ਵੀ ਵਰਤੋਂ ਨਹੀਂ ਹੋਈ, ਸਾਰੀਆਂ ਪੁਰਾਣੀਆਂ ਇੱਟਾਂ ਲੱਗੀਆਂ ਨੇ। ਤੇ ਜਿਹੜੀਆਂ ਪੁਰਾਣੀਆਂ ਇੱਟਾਂ ਨੇ ਉਹ ਵੀ ਇੱਟਾਂ ਨਹੀਂ ਆ, ਰੋੜੇ। ਕਿਉਂਕਿ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਏ ਕਿ ਆਹ ਵੇਖੋ ਰੋੜੇ ਜਿਹੜੇ ਨੇ, ਬਹੁਤ ਸਾਰੇ ਜਿਹੜੇ ਰੋੜੇ ਆ ਚਿਨਾਈ ਦੇ ਵਿੱਚ ਵਰਤੇ ਗਏ ਨੇ। ਮਤਲਬ ਇੱਕ ਵੀ ਆ ਜਿਹੜੇ ਲੱਗੇ ਨੇ, ਆਹ ਦੇਖੋ ਆਹ ਕੰਧ ਆ, ਕੰਧ ਦੇ ਨਾਲ ਰੋੜੇ ਨੇ ਇਦਾਂ ਦੇ ਬੜੇ ਹੀ ਮਤਲਬ ਕਿ ਇੱਥੇ ਜਿਹੜੇ ਵਰਤੇ ਗਏ। ਹੁਣ ਤੁਸੀਂ ਆਹ ਦੇਖੋ, ਆਹ ਜਿਹੜੀ ਇੱਟ ਆ, ਇਹਦੀ ਵਰਤੋਂ ਵੀ ਜਿਹੜੀ ਆ ਇਹ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਹੋਏਗੀ। ਸੋ ਦੇਖਣਾ ਹੋਏਗਾ ਕਿ ਵਿਭਾਗ ਜਿਹੜਾ ਇਹ ਕੀ ਕਾਰਵਾਈ ਕਰਦਾ ਵਾ, ਕਿਉਂਕਿ ਜਦ ਜੇਈ ਸਾਹਿਬ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਕੰਮ 'ਚ ਬਿਜ਼ੀ ਸੀ, ਇਸ ਕਰਕੇ ਮੈਂ ਮੌਕੇ ਤੇ ਨਹੀਂ ਆ ਸਕਿਆ। ਐਸਡੀਓ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਦਾ ਵੀ ਪੱਖ ਲੈ ਕੇ ਤੁਹਾਨੂੰ ਜਲਦ ਦੱਸਿਆ ਜਾਏਗਾ। ਪਰ ਦੇਖਣਾ ਇਹ ਹੋਏਗਾ ਕਿ ਅਗਰ ਡਿਵੈਲਪਮੈਂਟ ਇਸ ਤਰ੍ਹਾਂ ਦੀ ਹੋਈ ਆ ਤੇ ਸਾਨੂੰ ਨਹੀਂ ਚਾਹੀਦੀ। ਕਿਉਂ? ਕਿਉਂਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕੰਮ ਕਰਨਾ ਤੇ ਪੂਰੇ ਪੈਰਾਮੀਟਰ ਦੇ ਅਕੋਰਡਿੰਗ ਹੋਏ, ਨਹੀਂ ਤੇ ਨਾ ਕੀਤਾ ਜਾਏ। ਕੀ ਇਹ ਕੰਮ, ਤੁਸੀਂ ਦੱਸੋ, ਆਪਣੇ ਕਮੈਂਟਾਂ 'ਚ ਦੱਸੋ ਕਿ ਇਹ ਜਿਹੜਾ ਕੰਮ ਹੈ ਇਹ ਸਹੀ ਹੋ ਰਿਹਾ? ਤੁਸੀਂ ਆਹ ਦੇਖੋ, ਸਾਰੀਆਂ ਇੱਟਾਂ ਦੇਖੋ। ਮਤਲਬ ਸਾਡਾ ਮੇਨ ਮਕਸਦ ਹੈ ਕਿ ਜਨਤਾ ਦੇ ਪੈਸਿਆਂ ਨਾਲ ਜਿਹੜਾ ਵਾ ਇਹ ਡਿਵੈਲਪਮੈਂਟ ਦਾ ਕੰਮ ਆ ਤੇ ਇਹ ਸਿਰਫ ਇੱਕ ਦੀ ਜੇਬ 'ਚ ਕਿਉਂ ਜਾਏ? ਸੋ ਦੇਖਦੇ ਰਹੋ Maska chaska Times ਗੁਰਦਾਸਪੁਰ।